ਜਿਹੜਾ ਮੁੱਲਾਂਪੁਰ ਦੇ ਵਿੱਚ ਜੀ ਮੈਚ ਖੇਡਿਆ ਗਿਆ ਹੈ ਪੰਜਾਬ ਕਿੰਗਜ਼ ਤੇ ਰਾਇਲ ਚੈਲੰਜਰ ਬੰਗਲੌਰ ਦੇ ਖਿਲਾਫ ਮੁੱਲਾਂਪੁਰ ਕ੍ਰਿਕਟ ਸਟੇਡੀਅਮ ਦੇ ਵਿੱਚ, ਉਸ ਮੈਚ ਦੇ ਦੌਰਾਨ ਮੁਹਾਲੀ ਪੁਲਿਸ ਵੱਲੋਂ ਐਸਐਸਪੀ ਸ਼੍ਰੀ ਹਰਮਨ ਹੰਸ ਜੀ ਦੀ ਅਗਵਾਈ ਹੇਠ ਜਿਹੜਾ ਹੈ ਉੱਥੇ ਬਲੈਕ ਜੋ ਟਿਕਟਾਂ ਕਰਦੇ ਸੀਗੇ, ਉਹਨਾਂ ਨੂੰ ਫੜਿਆ ਗਿਆ। ਇਹਦੇ ਵਿੱਚ ਕੀ ਸੀ, ਤਿੰਨ ਲੜਕੇ ਨੇ ਜਿਨ੍ਹਾਂ ਦਾ ਨਾਮ ਹੈਗਾ ਪ੍ਰਸ਼ਾਂਤ, ਉਸ ਤੋਂ ਬਾਅਦ ਦਰਪਨ ਤੇ ਇੱਕ ਨਵੀਨ ਹੈ। ਇਹ ਤਿੰਨਾਂ ਮੁੰਡਿਆਂ ਦੇ ਖਿਲਾਫ FIR number 91 under section 318(4) BNS ਦਰਜ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਰਾਤ ਜਦੋਂ ਇਹ ਉੱਥੇ ਬਲੈਕ ਕਰ ਰਹੇ ਸੀ ਟਿਕਟਸ, ਤਾਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਤਾਂ ਇਮੀਡੀਏਟਲੀ ਇਹਨਾਂ ਨੂੰ ਉੱਥੇ ਰਾਉਂਡ ਅਪ ਕੀਤਾ ਜਾਂਦਾ ਹੈ। ਇਹਨਾਂ ਨੇ ਪਹਿਲਾਂ ਬਲਕ ਦੇ ਵਿੱਚ ਟਿਕਟਸ ਖਰੀਦ ਲਈਆਂ ਸੀਗੀਆਂ ਤੇ ਖਰੀਦ ਕੇ ਉੱਥੇ ਆ ਕੇ ਮਹਿੰਗੇ ਭਾਅ ਦੇ ਉੱਤੇ ਤੇ ਕਾਫੀ ਮਹਿੰਗੇ ਰੇਟ ਦੇ ਉੱਤੇ ਇਹ ਲੋਕਾਂ ਨੂੰ ਟਿਕਟ ਉੱਥੇ ਸੈਲ ਕਰ ਰਹੇ ਸੀਗੇ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹਦੇ 'ਚ ਅਪੀਲ ਹੈ, ਅਗਰ ਤਾਂ ਤੁਹਾਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਕਿ ਕੋਈ ਬੰਦਾ ਬਲੈਕ ਦੇ ਵਿੱਚ ਕਿਤੇ ਟਿਕਟ ਵੇਚ ਰਿਹਾ ਹੈ, ਤਾਂ ਸਾਨੂੰ ਤੁਰੰਤ ਇਤਲਾਹ ਦਿੱਤੀ ਜਾਵੇ, ਉਹਦੇ ਤੇ ਖਿਲਾਫ ਕਾਰਵਾਈ ਕੀਤੀ ਜਾਊਗੀ। ਮੇਰਾ ਜੋ ਨੰਬਰ ਹੈ ਉਹ 77101 11912 ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਹੈ ਕੰਟਰੋਲ ਰੂਮ ਸਾਡੇ ਨੀਅਰ ਬਾਈ ਬਣੇ ਹੋਏ ਨੇ ਮੁੱਲਾਂਪੁਰ ਸਟੇਡੀਅਮ, ਤੁਸੀਂ ਉੱਥੇ ਵੀ ਇਨਫੋਰਮੇਸ਼ਨ ਕਰ ਸਕਦੇ ਹੋ ਤੇ ਵੱਖ-ਵੱਖ ਪੁਆਇੰਟਸ ਸਾਡੀ ਪੁਲਿਸ ਵੀ ਡਿਪਲੋਇਡ ਹੈ, ਉਹਨਾਂ ਨੂੰ ਵੀ ਇਮੀਡੀਏਟਲੀ ਇਹਦੇ ਬਾਰੇ ਦੱਸ ਸਕਦੇ ਹੋ। ਬਾਕੀ ਜੋ ਇਸ ਮਾੜੀ ਪ੍ਰੈਕਟਿਸ 'ਚ ਪੈ ਰਹੇ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਅਗਰ ਕੋਈ ਬੰਦਾ ਇਹੋ ਜਿਹੀ ਹਰਕਤ ਕਰਦਾ ਪਾਇਆ ਗਿਆ ਤਾਂ ਉਹਦੇ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਏਗਾ। ਤੋ ਇਹਦੇ ਬਾਰੇ ਤੁਸੀਂ ਸੁਚੇਤ ਰਹੋ, ਅਗਰ ਕੋਈ ਇਨਫੋਰਮੇਸ਼ਨ ਮਿਲਦੀ ਹੈ ਸਾਨੂੰ ਧਿਆਨ 'ਚ ਲਿਆਓ। ਧੰਨਵਾਦ, ਜੈ ਹਿੰਦ।